Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਮਾਝੇ ਨੂੰ ਸਾਧਣ ਦੇ ਲਈ ਦੋ ਰੈਲੀਆਂ ਕੀਤੀਆਂ ਗਈਆਂ। ਇੱਕ ਉਹਨਾਂ ਨੇ ਜਨਸਭਾ ਨੂੰ ਸੰਬੋਧਨ ਕੀਤਾ ਤੇ ਇੱਕ ਉਹਨਾਂ ਨੇ ਰੈਲੀ ਕੀਤੀ। ਪਹਿਲਾਂ ਉਹ ਗੁਰਦਾਸਪੁਰ ਪਹੁੰਚੇ ਅੱਜ ਸਵੇਰੇ, ਜਿੱਥੇ ਉਹਨਾਂ ਨੇ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕੀਤਾ। ਉੱਥੇ ਸੀਐਮ ਭਗਵੰਤ ਮਾਨ ਨੇ ਸ਼ੈਰੀ ਕਲਸੀ ਦੇ ਬਾਰੇ ਦੱਸਿਆ ਔਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਔਰ ਇਸ ਦੇ ਨਾਲ ਹੀ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਵੀ ਸਾਧੇ। ਸੀਐਮ ਭਗਵੰਤ ਮਾਨ ਅਕਸਰਾ ਜਦੋਂ ਮਾਝੇ ਦੇ ਵਿੱਚ ਜਾਂਦੇ ਨੇ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਗੱਲ ਕਰਨਾ ਨਹੀਂ ਭੁੱਲਦੇ ਕਦੇ। ਅੱਜ ਵੀ ਸੀਐਮ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਉੱਥੇ ਤੰਜ ਕੱਸੇ। ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਤੁਸੀਂ ਦੇਖਿਆ ਹੀ ਹੋਣਾ, ਜਦੋਂ ਮੈਂ ਪਾਰਲੀਮੈਂਟ ਜਦੋਂ ਸੀ, ਹੁੰਦਾ ਤਾਂ ਮੈਂ ਇਕੱਲਾ ਹੀ ਸੀ, ਪਰ ਮੈਂ ਟਿਕਣ ਨਹੀਂ ਦਿੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ, ਕਿਉਂਕਿ ਮੈਂ ਫਿਰ ਰੌਲਾ ਪਾਉਂਦਾ ਸੀ। ਇਸੇ ਤਰ੍ਹਾਂ ਹੁਣ ਵਿਧਾਨ ਸਭਾ 'ਚ ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ। ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ congress ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ। ਪਾਰਲੀਮੈਂਟ 'ਚ ਉੱਥੇ, ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ, ਮੈਂ ਕਹਿੰਦਾ ਜਿੰਦਾ ਲਾਓ ਇਹਨਾਂ ਨੂੰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ। ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ, ਕੋਈ 3 ਸਾਲ ਤਾਹਾਂ ਚੱਲ ਗਿਆ, ਕੋਈ 2 ਸਾਲ ਕਹਾਂ ਚੱਲ ਗਿਆ, ਕਿਸੇ ਨੂੰ 5 ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ। ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਆ ਨਾ, ਹਰਗੋਬਿੰਦਪੁਰ ਵਿੱਚ ਦੀ ਇੱਧਰ ਆਉਣਾ ਜਦੋਂ ਆਪਾਂ ਗੁਰਦਾਸਪੁਰ, ਸਭ ਤੋਂ ਵੱਧ ਟੋਲ ਪਲਾਜ਼ੇ ਨੇ ਗੁਰਦਾਸਪੁਰ ਵੱਲ ਨੂੰ। ਕਿਹਨੇ ਬਣਾਏ ਨੇ? ਯੈਸ, ਦੇਖੋ ਦੇਖੋ ਦੇਖੋ, PWD minister ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ। ਉਹ ਤੁਹਾਡੇ ਆਪਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ। ਸਾਰੇ ਦੇ ਸਾਰੇ ਬੰਦ ਕੀਤੇ ਨੇ, ਮੈਂ ਕੀਤੇ ਨੇ ਸਾਰੇ, ਉਹ ਦੇਖ ਕੇ ਆਇਓ।
ਇਹਨਾਂ ਤੋਂ ਉਮੀਦ ਕਰੋਗੇ? ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟਾਂ ਵਾਲਿਆਂ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆਪਾਂ ਤਾਂ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ? ਕਦੇ ਕਿਸੇ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਫਲਾਨਾ ਫਲਾਨਾ ਫਲਾਨੀ ਪਾਰਟੀ 'ਚ ਕਿਉਂ ਚਲਾ ਗਿਆ? ਮੈਂ ਕਿਹਾ ਪਹਿਲਾਂ ਆਪਦੇ ਭਾਈ ਨਾਲ ਗੱਲ ਕਰ ਲੈ। ਉੱਪਰਲੇ ਫਲੋਰ ਤੇ ਝੰਡਾ bjp ਦਾ, ਥੱਲੜੇ ਤੇ congress ਦਾ, ਵਿਚਾਲੇ ਪੌੜੀਆਂ ਨੇ ਬਸ। ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਦੋਂ ਇਹ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ, ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਹੁਣ ਸ਼ੈਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ, ਉਦੋਂ ਬਾਅਦ ਇੱਥੇ ਵਿਕਾਸ ਕਰਨਾ, ਉਹਦੇ ਵਾਸਤੇ ਮੈਂ ਹੈਗਾ। 3 ਸਾਲ ਆਪਣੀ ਸਰਕਾਰ, 4 ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਉਦੋਂ ਬਾਅਦ 3 ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਇਹ ਤਾਂ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ, ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ। ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ, ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਤੋਂ ਲੰਘ ਜਾਊਂਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਜੀ।
ਗੁਰਦਾਸਪੁਰ ਤੋਂ ਬਾਅਦ ਸੀਐਮ ਭਗਵੰਤ ਮਾਨ ਪਹੁੰਚੇ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਦੇ ਉੱਤੇ ਉਹਨਾਂ ਨੇ ਕੁਲਦੀਪ ਧਾਲੀਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ। ਰੋਡ ਸ਼ੋਅ ਦੇ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ। ਸੀਐਮ ਭਗਵੰਤ ਮਾਨ ਉਸ ਠਾਠਾ ਮਾਰਦੇ ਇਕੱਠ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਏ। ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਜਿੱਥੇ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਕੁਲਦੀਪ ਧਾਲੀਵਾਲ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੇ ਲਈ ਔਰ ਕੁਲਦੀਪ ਧਾਲੀਵਾਲ ਨੂੰ ਪਾਰਲੀਮੈਂਟ ਪਹੁੰਚਾਉਣ ਦੇ ਲਈ ਅਪੀਲ ਕੀਤੀ। ਔਰ ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਲੋਕਾਂ ਦੇ ਨਾਲ ਵੱਡੇ ਵਾਅਦੇ ਕੀਤੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇ ਇਨਕਲਾਬੀ ਲੋਕ ਨੇ, ਉਹਨਾਂ ਨੇ ਜੋ ਪਿਆਰ ਸਤਿਕਾਰ, ਮਾਣ ਸਤਿਕਾਰ ਆਪਣੇ ਘਰਾਂ ਚੋਂ, ਮਕਾਨਾਂ ਚੋਂ, ਦੁਕਾਨਾਂ ਚੋਂ ਨਿਕਲ ਕੇ ਬੱਚਿਆਂ ਸਮੇਤ ਜਿੰਨਾ ਮਾਨ ਸਨਮਾਨ ਦਿੱਤਾ ਹੈ, ਮੈਂ ਕਈ ਜਨਮ ਤੱਕ ਇਸ ਕਰਜ਼ੇ ਦਾ ਮੈਂ ਰਿਣੀ ਰਹੂੰਗਾ। ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਅੱਜ ਮੈਂ ਗੁਰਦਾਸਪੁਰ ਵੀ ਗਿਆ ਸੀ, ਉੱਥੇ ਵੀ ਇਹੀ ਹਾਲ ਸੀ। ਉੱਥੇ ਰੈਲੀ ਸੀ, ਇੱਥੇ ਰੋਡ ਸ਼ੋਅ ਹੈ ਕਿ ਮਾਝੇ ਨੇ ਇਸ ਵਾਰ ਮਨ ਬਣਾ ਰੱਖਿਆ, ਤੇ ਮਾਝੇ ਵਾਲੇ ਜਦੋਂ ਮਨ ਬਣਾ ਲੈਂਦੇ ਨੇ ਫਿਰ ਬਦਲਦੇ ਨਹੀਂ ਹੈਗੇ। ਜਦੋਂ ਇੱਕ ਵਾਰੀ ਬਣ ਗਿਆ, ਬਣ ਗਿਆ, ਬਸ ਫਿਰ ਕੰਮ।
ਸੋ ਮੈਂ ਅੱਜ ਆ ਕੇ ਦੇਖ ਲਿਆ, ਜਿਹੜਾ ਵਧੀਆ ਤੇਲੀ ਹੁੰਦਾ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਕਿੰਨਾ ਕੁ ਤੇਲ ਨਿਕਲੂ। ਮੈਂ ਦੇਖ ਲਿਆ, ਇਹ ਤਾਂ ਤੇਲ ਨਾਲ ਭਰਿਆ ਪਿਆ ਬਈ ਢੇਰ ਆਪਣਾ। ਪਹਿਲੇ ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਪਿੱਚ ਕਿਹੋ ਜਿਹੀ ਹੈ, ਕਿੰਨੇ ਕੁ ਰਨ ਬਣਨਗੇ। ਤੁਸੀਂ ਤਾਂ ਪਹਿਲੇ ਓਵਰ 'ਚ ਹੀ ਛੱਕੇ ਚੌਕੇ ਲਾਈ ਜਾਂਦੇ ਹੋ। ਲੈ ਕਰਦੇ ਆ, ਕੰਮ ਕਰਦੇ ਆ, 20 ਕੁ ਸਕਿੰਟ ਤੁਹਾਨੂੰ ਦੇ ਦਿੰਦੇ ਆ, ਤੁਹਾਡੇ 'ਚ ਭੜਾਸ ਬਹੁਤ ਹੈ। ਲੈ ਤੁਸੀਂ ਚੀਕਾਂ ਮਾਰ ਲਓ, ਚਾਹੇ ਰੌਲਾ ਪਾ ਲਓ, ਚਾਹੇ ਨਾਅਰੇ ਲਾ ਲਓ, ਲੈ 20 ਸਕਿੰਟ ਮੈਂ ਕਿ ਤੁਹਾਡੇ ਵੱਲ ਨੂੰ। ਬਈ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ। ਇਹ 70 ਸਾਲ ਦੀ ਭੜਾਸ ਹੈ, 70 ਸਾਲ ਦੀ। ਇਹ ਭੜਾਸ ਬਹੁਤ ਇਕੱਠੀ ਹੋਈ ਪਈ ਹੈ ਕਈ ਪੀੜ੍ਹੀਆਂ ਦੀ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ। ਕੁਲਦੀਪ ਧਾਲੀਵਾਲ ਤੁਹਾਡੇ ਕੈਂਡੀਡੇਟ ਨੇ, ਮੰਤਰੀ ਨੇ, ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ। 10,000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ, ਰਸੂਖਦਾਰਾਂ ਨੇ ਦੱਬੀ ਹੋਈ ਸੀ, ਉਹ ਛਡਾਈ ਇਹਨਾਂ ਨੇ। 10,000 ਏਕੜ ਜ਼ਮੀਨ ਦਾ ਕਬਜ਼ਾ ਛਡਾਉਣਾ ਛੋਟੀ ਮੋਟੀ ਗੱਲ ਨਹੀਂ ਹੁੰਦੀ। ਉਹਦੇ ਵਾਸਤੇ ਹਿੰਮਤ ਚਾਹੀਦੀ ਹੈ, ਉਹਦੇ ਵਾਸਤੇ ਜਿਗਰਾ ਚਾਹੀਦਾ। ਸੋ ਪਾਰਲੀਮੈਂਟ 'ਚ ਬੋਲਣ ਵਾਸਤੇ ਵੀ ਹਿੰਮਤ ਤੇ ਜਿਗਰੇ ਵਾਲੇ ਹੀ ਚਾਹੀਦਾ ਫਿਰ ਉੱਥੇ ਬੋਲਣ ਵਾਸਤੇ, ਕਿਉਂਕਿ ਮੈਂ ਤਾਂ ਉੱਥੇ ਦੇਖਿਆ, ਉੱਥੇ ਐਡੇ ਐਡੇ ਸਿਰਾਂ ਵਾਲੇ ਬੈਠੇ ਆ ਔਰ ਕਈ ਕਈ ਸਾਲਾਂ ਤੋਂ ਉੱਥੇ ਹੀ ਬੈਠੇ ਆ। ਉਹਨਾਂ ਮੂਹਰੇ ਬੋਲਣਾ ਸੌਖਾ ਨਹੀਂ ਹੈਗਾ। ਇਹ ਤਾਂ ਜਦੋਂ ਕੁਲਦੀਪ ਧਾਲੀਵਾਲ ਦਾ ਭਾਵੇਂ ਮਾਈਕ ਵੀ ਨਾ ਔਨ ਕਰਨੇ ਤਾਂ ਬਿਨਾਂ ਮਾਈਕ ਤੋਂ ਬੋਲ ਦਿਆ ਕਰੂ ਉੱਥੇ ਨਾ, ਇਹਨੇ ਫੋਟੋ ਚੋਂ ਲੁਕਣਾ ਕਿਤੇ, ਕੱਦ ਲੰਬਾ। ਸੋ ਕੁਲਦੀਪ ਧਾਲੀਵਾਲ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ, ਕਿਉਂਕਿ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਕੰਮ ਅਫਸਰਾਂ ਤੋਂ ਕੰਮ ਕਿਵੇਂ ਲੈਣਾ, ਇਹ ਵੀ ਤਜਰਬਾ ਹੋ ਗਿਆ। ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਧਾਲੀਵਾਲ ਨੂੰ ਭਾਰਤ ਦੀ ਸੰਸਦ 'ਚ ਭੇਜੀਏ। ਦੇਖੋ, ਮੈਂ ਇਕੱਲਾ ਲੜੀ ਜਾਂਦਾ, ਸੁਪਰੀਮ ਕੋਰਟ 'ਚ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਗਵਰਨਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, bjp ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, congress ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ। ਪਰ ਮੈਨੂੰ 13 ਹੱਥ ਜਿਹੜੇ ਕਿ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਅਰਾ ਬਣਨ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ 'ਚ ਮੇਰੀ ਆਵਾਜ਼ ਬਣਨ, ਲੈ 13-0 ਕਰ ਦਿਓ। ਉਹ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖਿਓ ਫਿਰ punjab goverment ਕਿਵੇਂ ਕਰਦੀ ਹੈ, ਫਿਰ ਕਿਵੇਂ ਕੰਮ ਕਰਦੀ ਹੈ। ਕਿਉਂਕਿ ਜਿਹੜੇ ਰੌਲਾ ਜਿਹਾ ਪਾਉਂਦੇ ਨੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਜਿਹੜੇ ਰੌਲਾ ਜਿਹਾ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਬੰਦ ਕਰਾ ਸਕਦੇ ਹੋ। 20 ਸਕਿੰਟ ਹੋਰ ਲੈਣੇ ਆ?
Arvind Kejriwal ji ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ, ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਵਿਅਕਤੀ ਦਾ ਨਾਮ ਨਹੀਂ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਇਮਾਨਦਾਰੀ, ਪਾਰਦਰਸ਼ਤਾ, ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ। ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ, ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ, ਘੋਸ਼ਣਾ ਪੱਤਰ, ਮੈਨੀਫੈਸਟੋ। ਹੁਣ ਗਰੰਟੀਆਂ ਕਹਿਣ ਲੱਗ ਗਏ। ਮੋਦੀ ਕੀ ਗਰੰਟੀ, ਝੂਠ ਬੋਲਣ ਦੀ ਗਰੰਟੀ, ਆਪਦੀ ਆਉਣ ਦੀ ਗਰੰਟੀ ਹੈ ਨਹੀਂ। ਇੰਨੀਆਂ ਗਰੰਟੀਆਂ ਦੇਈ ਜਾਂਦੇ, ਆਪ ਆਉਂਗੇ ਜੂਨ ਚ? 4 ਜੂਨ ਨੂੰ ਦੇਖੋ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30 32 ਹੋਏ ਆ ਰਹੀਆਂ, 60-70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60-70। ਹੁਣ ਕੱਲ ਨੂੰ ਪੈਣਗੀਆਂ 80 ਤੋਂ ਉੱਪਰ, ਕੱਲ ਨੂੰ ਪੈਣਗੀਆਂ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ। ਤਾਈਓ ਬਦਲ ਗਏ, ਤਾਈਓ ਹੁਣ 400 ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ, ਸਥਿਰ ਸਰਕਾਰ ਕਹਿਣ ਲੱਗ ਗਏ। ਤੇ ਨਾਲੇ ਅਸੀਂ ਧਰਮ, ਜਾਤੀ ਤੇ ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੈਂਡੇਟ ਵੱਡਾ ਹੋਵੇ, ਇੰਨਾ ਫਤਵਾ ਵੱਡਾ ਹੋਵੇ, ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ, ਜੋ ਮਰਜ਼ੀ ਕਰੋ, ਕੰਮ ਕਰੋ, ਕਾਨੂੰਨ ਬਣਾ ਲੇ, ਜੋ ਮਰਜ਼ੀ ਬਣਾ ਲੇ, ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ, ਸ਼ਰਮ ਦੀ ਗੱਲ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ। ਸੋ ਵੀਰੋ, ਇਹ ਕਿ ਗਲਤ ਗੱਲ ਹੈ। ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ। ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ, ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰਾਂਗੇ, ਅਸੀਂ ਬਿਜਲੀ ਦੀ ਗੱਲ ਕਰਾਂਗੇ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ, ਅਸੀਂ ਵਪਾਰੀ ਦੀ ਗੱਲ ਕਰਾਂਗੇ, ਅਸੀਂ ਮਜ਼ਦੂਰ ਦੀ ਗੱਲ ਕਰਾਂਗੇ, ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ। ਉਹ ਗੱਲ ਕਰੋ ਨਾ, ਉਹ ਤਾਂ ਕਰਦੇ ਨਹੀਂ, ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ਭੜਕਾਉਣ ਨੂੰ, ਬਸ ਲੜਾਉਣ ਨੂੰ। ਇਹ ਗੱਲ ਹੈ ਕੋਈ? ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਿਹਾ, ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ, ਦੇਸ਼ ਨੂੰ ਬਚਾ ਲਈਏ, ਸੰਵਿਧਾਨ ਨੂੰ ਬਚਾ ਲਈਏ। ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹਨੂੰ ਖਤਰਾ ਹੈ, ਉਹਨੂੰ ਬਦਲ ਦੇਣਗੇ ਇਹ। ਇਹ ਰਾਸ਼ਟਰਪਤੀ ਬਣੂਗਾ ਪੂਤਿਨ ਵਾਂਗੂ। ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੂਤਿਨ ਵੋਟਾਂ ਨਹੀਂ ਪੈਣ ਦਿੰਦਾ, ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ, ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ। 2040 ਤੱਕ ਪ੍ਰਧਾਨ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ।
ਸੋ ਇਹ ਸੀ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀਆਂ ਅੱਜ ਦੋ ਜਨਸਭਾਵਾਂ, ਜਿੱਥੇ ਇੱਕ ਦੇ ਵਿੱਚ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਜਨਸਭਾ ਕੀਤੀ ਔਰ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇੱਕ ਰੋਡ ਸ਼ੋਅ ਕੀਤਾ। ਇਹਨਾਂ ਦੇ ਵਿੱਚ ਉਹਨਾਂ ਨੇ ਮਾਝੇ ਦੇ ਲੋਕਾਂ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਹੈ ਔਰ ਅੱਜ ਦੇ ਇਸ ਪ੍ਰੋਗਰਾਮ ਤੋਂ ਇਹ ਸਾਫ਼ ਸਿੱਧ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਠਾਠਾ ਮਾਰਦੇ ਇਕੱਠ ਨੂੰ ਦੇਖ ਕੇ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਵੱਡੇ ਵੱਡੇ ਰੋਡ ਸ਼ੋਅ ਔਰ ਜਨਸਭਾਵਾਂ ਕਦੋਂ ਤੋਂ ਸ਼ੁਰੂ ਕੀਤੀਆਂ ਜਾਂਦੀਆਂ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।